ਗੁਰੂ ਜੀ ਤੁਹਾਡੇ ਜਨਮ ਦੀਆਂ, ਗੁਰੂ ਜੀ ਤੁਹਾਡੇ ਜਨਮ ਦੀਆਂ ਸਾਡੇ ਵੱਲੋਂ ਵੀ ਹੋਣ ਵਧਾਈਆਂ, ਗੁਰੂ ਜੀ ਤੁਹਾਡੇ ਜਨਮ ਦੀਆਂ।
ਜੋ ਬੋਲੇ ਸੋ ਨਿਰਭੈ ਗੁਰੂ ਰਵਿਦਾਸ ਮਹਾਰਾਜ ਕੀ ਜੈ। ਚੌਦਾਂ ਸੌ ਤੈਂਤੀ ਕੀ ਮਾਘ ਸੁਦੀ ਪੰਦਰਾਸ, ਦੁਖੀਆਂ ਕੇ ਕਲਿਆਣ ਹਿਤ ਪ੍ਰਗਟੈ ਸ੍ਰੀ ਗੁਰੂ ਰਵਿਦਾਸ। ਸੋ ਧੰਨ ਧੰਨ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਜਨਮ ਦਿਹਾੜਾ ਪੂਰੀ ਦੇਸ਼ ਦੁਨੀਆ ਦੇ ਵਿੱਚ ਸਾਰੀਆਂ ਹੀ ਸੰਗਤਾਂ ਵੱਲੋਂ ਬੜੇ ਪਿਆਰ ਤੇ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ। ਸੋ ਅੱਜ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਜਨਮ ਦਿਵਸ ਨੂੰ ਸਮਰਪਿਤ ਵਿਸ਼ਾਲ ਸ਼ੋਭਾ ਯਾਤਰਾ ਸ੍ਰੀ ਗੁਰੂ ਰਵਿਦਾਸ ਨੌਜਵਾਨ ਸਭਾ ਤੇ ਵੈਲਫੇਅਰ ਸੁਸਾਇਟੀ ਮੁਹੱਲਾ ਰਹੀਮਪੁਰ ਵੱਲੋਂ ਪ੍ਰਧਾਨ ਚੰਦਨ ਲੱਕੀ ਜੀ, ਹਰਵਿੰਦਰ ਹੀਰਾ ਜੀ, ਸਾਡੇ ਨਾਲ ਬਹੁਤ ਸਤਿਕਾਰਯੋਗ ਖਲੀਲ ਅਹਿਮਦ ਜੀ, ਸਾਡੇ ਬਾਬਾ ਜੀ ਨਾਲ ਵਿਜੇ ਭਾਜੀ ਸਾਡੇ ਖੜੇ ਆ, ਹੈਪੀ ਜੀ, ਸੁਰਜੀਤ ਜੀ, ਸਾਡੇ ਸੁਰਿੰਦਰ ਭੱਟੀ ਜੀ, ਰਜੇਸ਼ ਕੁਮਾਰ ਜੀ, ਸਾਡੇ ਕਮਲਜੀਤ ਸੈਕਟਰੀ ਜੀ, ਰੋਸ਼ਨ ਸਿੰਘ ਜੀ, ਸਾਡੇ ਸਾਰੇ ਸਤਿਕਾਰਯੋਗ ਸਭਾ ਦੇ ਮੈਂਬਰ ਇੱਥੇ ਖੜੇ ਆ। ਸੋ ਅੱਜ ਅਸੀਂ ਬੜੀ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਆ ਰਹੀਮਪੁਰ ਤੋਂ ਅਸੀਂ ਬ- ਬਹੁਤ ਵੱਡੀ ਸੰਗਤਾਂ ਦੇ ਰੂਪ ਵਿੱਚ ਲੈ ਕੇ ਜਾ ਰਹੇ ਹਾਂ। ਤੋਂ ਇਹਦੀਆਂ ਸ਼ੋਭਾ ਯਾਤਰੀਆਂ ਦੀਆਂ ਜਿੱਥੇ ਰਹੀਮਪੁਰ ਦੀਆਂ ਸੰਗਤਾਂ ਨੂੰ ਮੁਬਾਰਕਬਾਦ ਦਿੰਦੇ ਆ, ਉੱਥੇ ਜਿਹੜੀ ਸਾਡੀ ਰੋਸ਼ਨ ਗਰਾਊਂਡ ਤੋਂ ਜਿਹੜੀ ਵੱਡੀ ਸ਼ੋਭਾ ਯਾਤਰਾ ਚੱਲਣੀ ਆ, ਉਹ 'ਚ ਜਿੰਨੀਆਂ ਵੀ ਪਿੰਡਾਂ ਦੀਆਂ, ਸ਼ਹਿਰਾਂ ਦੀਆਂ ਸਾਡੀਆਂ ਸੰਗਤਾਂ ਉਹਦੇ ਵਿੱਚ ਅ, ਸ਼ੋਭਾ ਯਾਤਰਾ 'ਚ ਸ਼ਾਮਲ ਹੋ ਕੇ ਜਿਹੜਾ ਸ਼ੋਭਾ ਯਾਤਰਾ ਨੂੰ ਚਾਰ ਚੰਦ ਲਾ ਰਹੀਆਂ ਸੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਜੋ ਹਰ ਸਾਲ ਪਿੰਡਾਂ ਤੋਂ ਇੱਥੇ ਆ ਕੇ ਪਹੁੰਚ ਕੇ ਜਿਹੜਾ ਸਾਡੀ ਸ਼ੋਭਾ ਯਾਤਰਾ ਨੂੰ ਰੌ- ਰੌਣਕਾਂ ਵਧਾਉਂਦੇ ਆ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸੋ ਬੱਲਾਂ ਵਾਲੇ ਸਾਡੇ ਮਹਾਨ ਸਾਡੇ ਸਤਿਗੁਰ ਰਹਿਬਰ ਸ- ਸੰਤ ਨਿਰੰਜਨ ਦਾਸ ਜੀ ਮਹਾਰਾਜ ਜੀ ਵੱਲੋਂ ਜਿਹੜੀਆਂ ਸਾਡੀਆਂ ਸੱਚਖੰਡ ਬੱਲਾਂ ਦੀਆਂ ਔਰ ਹੋਰ ਸਾਡੇ ਇਲਾਕੇ ਦੀਆਂ ਸਾਰੀਆਂ ਹੀ ਹਜ਼ਾਰਾਂ ਦੀਆਂ ਅ, ਸ- ਸੈਂਕੜਿਆਂ ਸੰਗਤਾਂ ਨੂੰ ਜਿਹੜਾ ਕਾਂਸ਼ੀ ਬਨਾਰਸ ਦੇ ਵਿੱਚ ਸਤਿਗੁਰ ਰਵਿਦਾਸ ਜੀ ਮਹਾਰਾਜ ਜੀ ਦਾ ਜਿਹੜਾ ਪਵਿੱਤਰ ਜਨਮ ਦਿਹਾੜਾ ਮਨਾਉਣ ਲਈ ਜਿਹੜੇ ਉਚੇਚੇ ਪ੍ਰਬੰਧ ਕੀਤੇ ਜਾਂਦੇ ਆ, ਸੋ ਸਾਰੀਆਂ ਸੰਗਤਾਂ ਵੱਲੋਂ ਸਤਿਗੁਰ ਨਿਰੰਜਨ ਦਾਸ ਜੀ ਮਹਾਰਾਜ ਜੀ ਦਾ ਵੀ ਧੰਨਵਾਦ ਕਰਦੇ ਆ। ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਕਰਦੇ ਆ ਕਿ ਸੰਤ ਨਿਰੰਜਨ ਦੇ ਦਾਸ ਜੀ ਮਹਾਰਾਜ ਜੀ ਨੂੰ ਵਧੀਆ ਸਿਹਤ ਬਖਸ਼ਣ, ਤਾਂ ਜੋ ਇਸੇ ਤਰ੍ਹਾਂ ਸਤਿਗੁਰ ਰਵਿਦਾਸ ਜੀ ਮਹਾਰਾਜ ਜੀ ਦੀ ਬਾਣੀ ਔਰ ਮਿਸ਼ਨ ਤੇ ਪਹਿਰਾ ਦਿੰਦੇ ਰਹਿਣ। ਸਤਿਗੁਰ ਦੀਆਂ ਅਸੀਂ ਗੁਰੂ ਘਰ ਦੀਆਂ ਖੁਸ਼ੀਆਂ ਇੱਦਾਂ ਹੀ ਮਾਣਦੇ ਰਹੀਏ। ਬਹੁਤ ਬਹੁਤ ਧੰਨਵਾਦ।
ਸਾਰਿਆਂ ਨੂੰ ਪਹਿਲਾਂ ਜੈ ਗੁਰਦੇਵ, ਧੰਨ ਗੁਰਦੇਵ, ਬੋਲੇ ਸੋ ਨਿਰਭੈ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਸਾਰੇ ਹੀ ਦੇਸ਼ ਵਾਸੀਆਂ ਨੂੰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਸੰਤਾਲੀਵੇਂ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ ਆ। ਅਸੀਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਤੇ ਇੱਕ ਵਿਸ਼ਾਲ ਸ਼ੋਭਾ ਯਾਤਰਾ ਮੁਹੱਲਾ ਰਹੀਮਪੁਰਾ ਵਿੱਚੋਂ ਕੱਢ ਰਹੇ ਹਾਂ, ਜੋ ਜੋ ਸਾਡੀ ਸ਼ੋਭਾ ਯਾਤਰਾ ਹੁੰਦੀ, ਵੱਖ-ਵੱਖ ਚੌਂਕਾਂ 'ਚ ਹੁੰਦੀ ਤੇ ਰੋਸ਼ਨ ਗਰਾਊਂਡ ਨਾਲ ਖੜੇ ਸਾਡੇ ਬਾਕੀ ਸਾਥੀ ਕੱਢ ਰਹੇ ਆ, ਉਹਨਾਂ ਨਾਲ ਰਲ ਕੇ ਪੂਰੇ ਜ਼ਿਲ੍ਹੇ ਲੈਵਲ ਦੀ ਵੱਡੀ ਸ਼ੋਭਾ ਯਾਤਰਾ ਆਪਾਂ ਅੱਜ ਕੱਢ ਰਹੇ ਆ। ਇਹ ਸਾਰੇ ਸਹਿਯੋਗ ਨਾਲ ਕੱਢ ਰਹੇ ਆ। ਤੇ ਬਾਕੀ ਮੈਂ ਇੱਕ ਸਾਥੀਆਂ ਨੂੰ ਤੇ ਸਾਰੇ ਵੀਰਾਂ ਨੂੰ, ਪੰਜਾਬ ਵਾਸੀਆਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਜਨਮ ਦਿਨ ਤੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਿਆ ਜਾਏ। ਇੱਕ ਪ੍ਰਣ ਕਰੀਏ, ਸਾਡੇ ਨੇੜੇ ਤੇੜੇ ਦੇ ਬੰਦਿਆਂ ਨੂੰ, ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰੀਏ। ਇੰਨਾ ਕਹਿੰਦਾ ਸਾਰਿਆਂ ਨੂੰ ਜੈ ਗੁਰੂਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਅੱਜ ਦੇ ਇਸ ਪਵਿੱਤਰ ਔਰ ਮੁਬਾਰਕ ਦਿਹਾੜੇ ਦੀਆਂ ਸਾਰੇ ਦੇਸ਼ ਵਾਸੀਆਂ ਨੂੰ, ਸਟੇਟ ਵਾਸੀਆਂ ਨੂੰ, ਹੁਸ਼ਿਆਰਪੁਰ ਵਾਸੀਆਂ ਨੂੰ ਔਰ ਤਮਾਮ ਵਰਗ ਦੇ ਸਾਰੇ ਧਰਮਾਂ ਦੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਬਾਦ, ਕਿਉਂਕਿ ਅੱਜ ਦਾ ਜਿਹੜਾ ਦਿਹਾੜਾ ਇਹ ਗੁਰੂ ਰਵਿਦਾਸ ਮਹਾਰਾਜ ਜੀ ਵੱਲੋਂ, ਉਹ ਇੰਨੀ ਮਹਾਨ ਔਰ ਪਾਕ ਪਵਿੱਤਰ ਹਸਤੀ ਸੀ ਕਿ ਉਹਨਾਂ ਨੇ ਸਾਰਿਆਂ ਨੂੰ ਏਕਾ ਦਾ ਔਰ ਇੱਕ ਰਹਿਣ ਦਾ ਹੁਕਮ ਦਿੱਤਾ, ਜਿਹਦੇ ਉੱਤੇ ਆਪਾਂ ਚੱਲ ਰਹੇ ਹਾਂ, ਸਾਰੇ ਸਾਰੇ ਭਰਾ ਚੱਲ ਰਹੇ ਹਾਂ। ਤਾਂ ਇਸ ਪਵਿੱਤਰ ਦਿਹਾੜੇ ਤੇ ਸਾਰੇ ਆਪਣੇ ਘਰਾਂ ਦੇ ਵਿੱਚ ਦੀਪਮਾਲਾ ਜ਼ਰੂਰ ਕਰਨ। ਬੋਲੇ ਸੋ।
ਜਗਤ ਗੁਰੂ ਰਵਿਦਾਸ।
ਦਾਸ ਮਹਾਰਾਜ ਕੀ।